ਭੱਜ ਗਏ, ਭੱਜ ਗਏ, ਭੱਜ ਗਏ। ਪੂਰੀ ਤੇਜ਼। ਭੱਜ। ਭੱਜ ਗਏ। ਭੱਜ ਗਏ। ਕਿੱਥੋਂ ਆਇਆ? ਕਿੱਥੋਂ ਆਇਆ, ਕਿੱਥੋਂ ਆਇਆ, ਕਿੱਥੋਂ ਆਇਆ, ਕਿੱਥੋਂ ਆਇਆ? ਕਿੱਥੋਂ ਆਇਆ ਵਾ? ਕਿੱਥੋਂ ਆਇਆ? ਕਿੱਥੋਂ? ਮਿੱਠੀ ਦੇ ਇੱਕ, ਮਿੱਠੀ ਦੇ। ਮਿੱਠੀ, ਮਿੱਠੀ ਦੇ। ਸੁੱਟ ਦਈਏ ਕਣਕ ਚ ਤੈਨੂੰ, ਕੋਠੇ ਤੇ ਸੁੱਟਾਂ ਤੈਨੂੰ? ਇੱਕ, ਦੋ। ਹੋ ਗਿਆ। ਸੁੱਟੀਏ ਤੈਨੂੰ ਕੋਠੇ ਤੇ? ਕੋਠੇ ਸੁੱਟੀਏ? ਸੁੱਟੀਏ ਕੋਠੇ ਤੇ? ਆ ਗਿਆ ਈ। ਚੱਲ ਪਾ ਪਾਣੀ, ਲਾ ਨਾਲੀ। ਪਹਿਲਾਂ ਉਧਰ ਨੂੰ ਲੈ ਜਾ ਖਿੱਚ ਕੇ ਨਾਲੀ ਦਾ।
ਏਦਾਂ ਪਾਉਂ।
ਚੱਲ ਕੰਡਾ ਪਾ। ਲੈ ਜਾ, ਲੈ ਜਾ, ਤੁਰਿਆ ਜਾ। ਕੱਟ ਕੱਟ ਕੇ ਬਣਾਈਂ ਢਿੱਡੀਏ। ਆ ਗਿਆ ਦੂਜਾ ਵੀ ਮਾਨ। ਭੱਜ ਗਿਆ ਓਏ, ਭੱਜ ਗਏ। ਉਹ ਨਾ ਮਾੜਾ ਜਿਹਾ ਫੜ ਇੱਕ ਨੂੰ, ਫੜ ਇੱਕ ਨੂੰ। ਫੜ ਲੈ ਇਹਨੂੰ, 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 ਭੱਜ ਗਏ। ਪਾਪੇ ਨੇ ਜਾਂਦੀ ਮੋਟਰ ਬੰਦ ਕਰਤੀ ਐ ਤੇ।
ਕਰਤੀ।
ਜਾ ਭੱਜ ਕੇ ਮੋਟਰ ਚਲਾ ਕੇ ਆ, ਪਾਪੇ ਮੋਟਰ ਬੰਦ ਕਰਤੀ। ਓ ਕੱਦੂ। ਮੋਟਰ ਬੰਦ ਕਰਤੀ, ਮੋਟਰ ਬੰਦ ਕਰਤੀ ਉਹਨੇ ਪਾਪੇ ਨੇ। ਕਦੋਂ ਕੁ ਬਹਿ ਗਏ ਸੀ?
12, 1 ਕੁ ਵਜੇ ਬਹਿ ਗਏ। ਮੀਂਹ ਪੈਂਦਾ ਪਿਆ ਨਾ, ਮੀਂਹ ਤੇ ਗੜੇ।
ਗੜੇ?
ਗੜੇ ਆ।
ਮੀਂਹ ਬੜਾ ਆਇਆ ਕਹਿੰਦੇ।
ਸੁਰ ਸਿੰਘ ਬਾਹਲਾ ਪਿਆ।
ਅਜੇ ਫੇਰ ਨਹੀਂ ਤਣਦਾ ਨਹੀਂ ਸਰੀਰ ਤੋਂ।
ਲੱਤਾਂ ਟੰਗੀਆਂ ਜਾਂਦੀਆਂ, ਬਾਹਾਂ ਘੱਟ ਅਕੜਾਈਆਂ ਜਾਂਦੀਆਂ।
ਜਾ ਸਿੱਖ ਨਾ, ਨਿਆਣਾ ਥੋੜ੍ਹੀ ਆ। ਮੇਰੀ ਰੱਸੀ ਟੱਪਣੀ ਏ, ਤੇਰੀ ਰੱਸੀ ਟੱਪਣੀ ਚ ਜ਼ਮੀਨ ਆਸਮਾਨ ਦਾ ਫਰਕ ਈ। ਤੂੰ ਮੇਰੇ ਨਾਲੋਂ ਹੌਲਾ ਵਾ।
ਆਹ ਕੂਹਣੀ ਮੈਂ ਸਾਰੀ ਘੁਮਾਉਂਦਾ।
ਕੂਹਣੀਆਂ ਘੁਮਾ ਕੱਲੀਆਂ, ਫੇਰ ਫੁੱਟਵਰਕ ਹੋਣਾ, ਫੇਰ ਸਪੀਡ ਬਣਨੀ ਸਰੀਰ ਚ। ਜਿੰਨੀ ਤੈਨੂੰ ਟੱਪਣੀ ਚਾਹੀਦੀ ਰੱਸੀ ਟੱਪੀ ਨਹੀਂ ਤੂੰ ਤੇ ਟੱਪਦਾ ਨਹੀਂ ਆ ਰੱਸੀ, ਰੱਸੀ ਦਾ ਪਤਾ ਲੱਗਣ ਦਾ ਵੀ ਕਿੰਨੀ ਕੁ ਟੱਪਦਾ ਤੂੰ ਮਾਮਾ।
ਮੈਂ ਸਿੱਧੀ ਟੱਪੀ ਜਾਂਦਾ।
ਤੂੰ ਸਿੱਧੀ ਵੀ ਨਹੀਂ ਟੱਪੀ ਕਦੀ, ਘੱਟ ਟੱਪੀ ਐ। ਜੇ ਟੱਪੀ ਹੋਵੇ ਤੂੰ ਅੜੇ ਨਾ।
ਚੱਲ ਛੱਡ ਦੇ, ਰਹਿਣ ਦੇ, ਰੱਸੀ ਪਰਾਂ ਕਰ, ਫੁੱਟ ਵਰਕ ਕਰ ਉਦਾਂ ਹੀ। ਅੱਗੇ ਪਿੱਛੇ ਕਰ ਲੱਤਾਂ। ਲੱਕ ਮੋੜਨਾ ਪੂਰਾ ਇਹਦੇ ਨਾਲ। ਹਾਂ, ਚੱਲ। ਸਟੈਪ ਰੱਖ, ਸਟੈਪ ਰੱਖ ਪੂਰੇ। ਓਨੇ ਗਿਣਤੀ ਦੇ ਸਟੈਪ ਬੈਕ ਜਾਣਾ ਵਾ, ਓਨੇ ਫੇਰ ਬੈਕ ਆਉਣਾ, ਓਨੇ ਫੇਰ ਅੱਗੇ ਜਾਣਾ। ਇਹ ਸਮਝ ਲਾ ਵੀ ਇੱਕ ਬੰਦੇ ਦਾ ਫੁੱਟ ਵਰਕ ਜਦੋਂ ਆਪਾਂ ਕਬੱਡੀ ਖੇਡਣੀ ਆ, ਲੱਕ ਮੁੜੂਗਾ। ਚੱਲ, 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 ਚੱਲ। ਤੇ, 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 ਤੇ। ਫੁੱਟ ਵਰਕ ਕਰਿਆ ਕਰ, ਫੁੱਟ ਵਰਕ। ਤੈਨੂੰ ਦੱਸਦਾ ਆ, ਰੱਖ, ਰੱਖ, ਥੱਲੇ ਰੱਖ ਡੰਬਲ ਨਹੀਂ, ਡੰਬਲ। ਰੱਸੀ ਫੜ, ਰੱਸੀ ਟੱਪਦਾ ਪੂਰੀ ਵਧੀਆ। ਫੜ ਇੱਕ ਨਾ ਰੱਸੀ, ਦੱਸਦਾ ਮੈਂ। ਸਿੱਧੀ ਟੱਪ, ਸਿੱਧੀ ਟੱਪ, ਸਿੱਧੀ ਟੱਪ ਇੱਕ ਲੱਤਾਂ ਨੂੰ ਤਾਂਹ। ਜਿਹੜੀਆਂ ਬਾਹਾਂ ਨਾ, ਇਹਨੂੰ ਸਿੱਧੀਆਂ ਖੜੀਆਂ ਕਰ। ਇੱਧਰ ਵੇਖੀਂ, ਮੈਨੂੰ ਫੜ, ਮੈਂ ਟੱਪਦਾ ਵੇਖੀਂ। ਆਹ ਜਿਹੜੀ ਚੀਜ਼ ਹੈ ਨਾ, ਆਹ ਜਿਹੜੀ।
ਹਾਂਜੀ।
ਜਦੋਂ ਆਹ ਜਿਹੜੀਆਂ ਲੱਤਾਂ ਨਾ, ਜੇ ਲੱਤਾਂ ਆਪਾਂ ਢਿੱਲੀਆਂ ਛੱਡਾਂਗੇ, ਢਿੱਲੀਆਂ ਰਹਿਣਗੀਆਂ, ਜਦੋਂ ਟਾਈਟ ਕਰੇਂਗਾ ਨਾ ਲੱਤਾਂ, ਇਹਨੂੰ ਐ ਕੱਸ ਦੇਂਗਾ। ਆਹ ਜਿਹੜੇ ਮਸਲੇ ਆ ਨਾ, ਆਹ ਏਦਾਂ ਢਿੱਲੀਆਂ ਰੱਖੇਂਗਾ, ਢਿੱਲੇ, ਜਦੋਂ ਇਹਨਾਂ ਮਸਲਾਂ ਨੂੰ ਐ ਟਾਈਟ ਕਰ ਦੇਂਗਾ ਨਾ, ਏਦਾਂ ਟਾਈਟ ਕਰਕੇ ਸਰੀਰ ਤਣ ਲੇਗਾ, ਆ ਵੀ ਇਧਰੋਂ ਵੀ ਤਣ ਲੇਗਾ। ਕਿੱਥੋਂ ਪਰਾਂ ਆਇਆ ਪੁੱਤ? ਇੱਥੋਂ ਤਣ ਲੇਗਾ, ਇੱਧਰ ਐ ਰੁਕ। ਕੂਹਣੀਆਂ ਘੁਮਾ ਪੂਰੀਆਂ ਤੇਜ਼।
ਠੀਕ ਹੈ ਜੀ।
ਤੂੰ ਟੱਪਦਾ ਢਿੱਲੀ ਆ, ਰੁਕ। ਢਿੱਲੀ ਨਹੀਂ ਟੱਪਣੀ ਆ, ਬਸ ਤੇਜ਼।
ਮਸਲ ਕੜਾ ਕੇ ਪੂਰੇ।
ਬਾਹਾਂ ਵੀ ਆਕੜੀਆਂ ਮੇਰੀਆਂ। ਆ ਚੱਲ। ਕਿਉਂਕਿ ਏਦਾਂ ਟੱਪੇਗਾ, ਇਹ ਮਸਲਾਂ ਨੂੰ ਸਾਹ ਨਹੀਂ ਮਿਲਦਾ। ਮਸਲ ਪੂਰੇ ਐਕਟਿਵ ਹੋ ਜਾਂਦੇ ਆ। ਜਦੋਂ ਸਾਹ ਨਹੀਂ ਮਿਲਦਾ ਮਸਲਾਂ ਨੂੰ, ਮਸਲ ਟਾਈਟ ਹੁੰਦੇ ਆ, ਇਹ ਗੰਦੀ ਫੈਟ ਉੱਡਦੀ ਆ। ਚਲਾ।
ਤੁਰਨ ਦੀ ਜਾਚ।
ਉਦਾਂ ਨਾ ਜਿਹੜਾ ਆਪਣਾ ਹਾਲ ਹੁੰਦਾ ਹੈ ਗੱਡੀ 'ਚ ਬੈਠਿਆਂ ਦਾ ਹੁਣ।
ਲੈਣੀ ਕੌਫੀ?
ਲੈਣੀ। ਟੇਕ ਅਵੇ ਫੜ ਲਿਓ ਇੱਥੇ ਹੀ, ਮੈਂ ਉੱਥੇ ਜਾਇਆ ਨਹੀਂ, ਜਾਂ ਛਾਵੇਂ ਡੱਕ ਦੇ ਕਿਤੇ ਇਹਨੂੰ। ਬੱਲੇ ਬੱਲੇ ਗੁਰੂਆ, ਤੇ ਕੀ ਚਬਾਤਾ ਈ ਓਏ। ਜਾਣ ਦੇ ਯਾਰ, ਇੱਧਰ ਗਾੜੀ ਨਿਕਲ ਆਇਆ। ਬਾਹਲਾ ਕੰਮ ਖਰਾਬ ਆ।
ਸ਼ੀਸ਼ੇ ਹੀ ਥੱਲੇ ਕਰ ਲਈਏ, ਸ਼ੀਸ਼ੇ ਹੀ।
ਅੱਗ ਹੀ ਵਰਨ ਡਈ ਵਿੱਚ।
ਉਹ ਨਾ ਭਲਵਾਨਾ,
ਇੱਕ ਸਾਡੀ ਤੀਰ ਭਲਵਾਨ ਜੀ,
ਇਹਦਾ ਸੌਦਾ ਕੀਤਾ ਸੀ ਨਾ।
ਅੱਛਾ।
ਉਦੋਂ ਨਾ ਕਰਨੈਲ ਸਿੰਘ ਦਾ ਨਾ ਫੋਨ ਆਇਆ ਮੈਨੂੰ।
ਮੈਂ ਪਹਿਲਾਂ ਮੇਰੀ ਸੁਣੋ।
ਨਹੀਂ, ਨਹੀਂ, ਪਹਿਲਾਂ ਭਲਵਾਨਾ ਮੇਰੀ ਸੁਣ।
ਹਾਂ।
ਕਰਨੈਲ ਮੈਨੂੰ ਫੋਨ ਕਰਕੇ ਕਹਿੰਦਾ ਕਿ ਗੱਡੀ ਦਾ ਸੌਦਾ ਮਾਰ ਲਿਆ ਤੇ ਰੁਪਈਆ 80,000 ਘਟਦਾ ਵਾ।
80,000 ਘਟਦਾ?
80,000 ਆ ਤੇ ਕਹਿੰਦਾ ਪਾਇਓ।
ਹਾਂ।
ਮੈਂ 80,000 ਕਰਤਾ ਤੇ ਸ਼ਾਮੀਂ ਜੋ ਗੱਡੀ ਲੈ ਕੇ ਆਇਆ ਤੇ ਉਦੋਂ ਮਤਲਬ ਪਤਾ ਸੱਟ ਲੱਗੀ ਮੰਜੇ ਤੇ, ਤੂੰ ਵੀ ਉੱਥੇ ਹੀ ਆ।
ਆਹੋ।
ਆਪਾਂ ਜਦੋਂ ਘੁੰਮ ਘਾਮ ਕੇ ਗੱਡੀ ਵੇਖੀ ਤੇ ਮੈਂ ਘੰਟਾ ਕੁ ਚੁੱਪ ਰਿਹਾ। ਜਦੋਂ ਮੈਂ ਘੰਟੇ ਕੁ ਬਾਅਦ ਪੁੱਛਿਆ ਨਾ ਵੀ ਕਿੰਨੇ ਦੀ ਬਣੀ ਆ, ਕਹਿੰਦਾ 82,000 ਦੀ। ਮਤਲਬ 98% ਤੇ
<laughs>
ਮੈਂ ਤਾਂ 2000 ਲੈ ਕੇ ਗਿਆ ਘਰੋਂ।
ਨਹੀਂ, ਨਹੀਂ, ਜਿਹੜੀ ਅੱਜ ਹੋਈ ਨਾ, ਸਵੇਰੇ ਜਦੋਂ ਆਉਂਦਾ ਸੀ ਤੇ ਮੈਂ ਚੱਲਦਾ ਚੱਲਦਾ ਇਹਨੇ ਕਰਤਾ ਏਸੀ ਬੰਦ। ਮੈਂ ਏਸੀ ਬੰਦ ਹੋ ਗਿਆ, ਕੋਈ ਨਹੀਂ, ਚੁੱਪ ਕਰ ਗਿਆ। ਭਲਵਾਨ ਜੀ, ਗਰਮ ਹੋ ਗਈ ਆ।
ਨਹੀਂ, ਉਦਾਂ ਜਿੱਡੀ ਪੁਰਾਣੀ, ਉਸ ਹਿਸਾਬ ਨਾਲ ਤਕਨੀਕ ਚੰਗੀ ਹੈ ਨਾ।
ਭਲਵਾਨ ਜੀ, ਗਰਮ ਹੋ ਗਈ ਉਹ ਮੈਂ ਦੱਸਦਾ ਨਾ ਤੈਨੂੰ, ਜਦੋਂ ਗਰਮ ਹੋਈ ਇਹਨੇ ਨਾਂ ਲਿਆ ਨਾ, ਮੇਰੀਆਂ ਸੀਨ ਅਗਾੜੀ ਅੱਖਾਂ ਤੇ ਭਲਾ ਕਿਹੜਾ ਆਇਆ, ਮੈਂ ਇਹਨੂੰ ਅੱਗ ਲੱਗ ਜਾਣੀ ਆ।
ਗਰਮ ਹੋ ਜੇ ਗੱਡੀ ਏਸੀ ਬੰਦ ਚੰਗੀ।
ਉਹ ਕਈ ਵਾਰ ਵੇਖਿਆ ਨੀ ਰੋਡ ਤੇ ਮੱਚ ਜਾਂਦੀਆਂ ਖਲੋਤੀਆਂ ਗੱਡੀਆਂ। ਮੈਂ ਤੇ ਆਹ ਵੇਖਿਆ ਲੱਤ ਲੁੱਤ ਜਿਹੀ ਮਾਰ ਕੇ, ਮੈਂ ਵੀ ਆਹ ਗੋਪੀ ਤੂੰ ਲੱਤ ਮਾਰ ਕੇ ਖੋਲ ਹੀ ਲੈਣਾ ਕੋਈ ਨਹੀਂ। ਤੇ ਫੇਰ ਮੈਨੂੰ ਕਿਹਾ, ਮੈਂ ਡੱਕ ਕਿਤੇ ਭਾਊ, ਇਹਦੇ ਪਾਣੀ ਪੂਣੀ ਪਾ ਲਾ। ਮੁੜ ਕੇ ਅਸੀਂ ਕਿਤੇ ਉਹ ਫੁੱਲਾਂ ਜਿਹੇ ਵਾਲੇ ਕੋਲ ਡੱਕਿਆ, ਉਹ ਤੋਂ ਨਾਲੀ ਲਈ ਸਿੱਧੀ ਅਸੀਂ ਫਿਰ।
ਇਹ ਗੱਡੀ ਤੇ ਹੈਗੀ, ਸਿਰ 'ਚ ਵੀ ਪਾਣੀ ਪਾਉਣ ਵਾਲੀ ਇਹਦੇ।
ਨਹੀਂ, ਸਾਰਾ ਕੁਝ ਕੀਤਾ ਇਹਦੇ ਨਾਲ ਜਿੰਨਾ ਜੋ ਹੋ ਸਕਦਾ।
ਗੱਲਬਾਤ ਕੋਈ ਦਿਨ ਕੀ ਆਂਦਾ ਸੀ ਪ੍ਰੇਮ ਢਿੱਲੋਂ?
ਤੇ ਮੈਂ ਜੇ ਤੇ ਕਰਨਾ ਵਾ ਤੇ
ਕਿੱਦਣ ਘਰੇ ਆਏ ਜਿੱਦਣ?
ਆ ਜਿੱਦਣ ਘਰੇ ਆਇਆ ਸੀ।
ਉਹਦਾ ਲਈਏ।
ਕੁਝ ਨਹੀਂ, ਪ੍ਰੇਮ ਢਿੱਲੋਂ ਏਦਾਂ ਗੱਲਾਂ ਬਾਤਾਂ ਹੀ। ਚਲ ਗਿਆ ਮੈਂ ਕੈਨੇਡਾ ਵਾਪਸ।
ਉਦਾਂ ਤੁਸੀਂ ਕਿਹੜਾ ਭੇਜ ਦੇਣਗੇ?
ਪਰਸੋਂ ਕਰਨ ਦਾ ਫੋਨ, ਪਤਾ ਨਹੀਂ ਪਰਸੋਂ।
ਜਾ ਕੇ ਕਰਨ ਦੇ ਸੀ?
ਨਹੀਂ, ਉਹਦੇ ਭਰਾ ਦਾ ਆਇਆ ਸੀ ਫੋਨ, ਮੈਨੂੰ ਫੋਨ ਲਾਇਆ, ਮੈਨੂੰ ਯਾਦ ਆ। ਕਹਿੰਦਾ ਵੀਰ ਚੱਲ ਗਿਆ ਹੈ ਕੈਨੇਡਾ।
ਹਫ਼ਤਾ ਹੀ ਕਿਹਾ ਮੈਂ, ਟਾਈਮ ਕਿਤੇ ਮਹੀਨਾ ਥੋੜੀ ਕਿਹਾ।
ਮੈਂ ਚਲੋ ਫਿਰ ਵਧੀਆ ਚੱਲ ਗਿਆ ਤੇ।
ਉਹਨਾਂ ਦੀ ਸਨੈਪਚੈਟ ਪੰਜਾਬੀ ਚੱਲਦੀ ਆ।
ਹੈਂ?
ਕਿਸੇ ਦੇ ਕੋਲ।
ਉਹ ਆਪ ਤੇ ਨਹੀਂ ਚਲਾਉਂਦੇ ਹੋਣੇ।
ਉਹ ਨਹੀਂ ਚੱਕਰ ਕੋਈ, ਬਾਅਦ ਚ ਪਤਾ ਕੀ ਚੱਕਰ ਹੁੰਦਾ ਗੁੱਡੀ, ਜਦੋਂ ਨਾ ਮੰਨ ਲਓ ਹੁਣ ਆਪਾਂ ਪਾਸਪੋਰਟ ਤੇ ਉਦੋਂ ਬਾਅਦ ਨਾ ਦੋ ਤਰ੍ਹਾਂ ਦਾ ਕੰਮ।
ਵੈਸੇ ਕੁੱਲ ਮਿਲਾ ਕੇ ਨਾ, ਵੀ ਆਪਾਂ ਜੇ 100 ਚੋਂ ਦੇਣੇ ਆ ਨੰਬਰ ਪ੍ਰੇਮ ਢਿੱਲੋਂ ਨੂੰ, ਮੈਂ 100 ਹੀ ਦਿੰਦਾ ਉਹਨੂੰ।
ਸਿੱਧੀ ਗੁਆਟੇਮਾਲਾ।
ਬੜਾ ਨਾਈਸ।
ਨਹੀਂ, ਬੰਦਾ ਘੈਂਟ ਆ। ਵਧੀਆ ਆ। ਵਧੀਆ, ਵਧੀਆ, ਹਾਂ, ਪਤਾ ਲੱਗ ਜਾਂਦਾ ਇਨਸਾਨ ਦਾ।
ਅਸਲ 'ਚ ਵੇਖ ਲਾ ਵੀ ਬੰਦਾ ਆਇਆ, ਆਪਾਂ ਅਸੀਂ ਪਹਿਲੀ ਵਾਰ ਮਿਲੇ ਤੇ ਐਂ ਜਾਪਦਾ ਸੀ ਪਤਾ ਨਹੀਂ ਕਿੰਨੀ ਕੁ ਰੰਗ ਲਿਆ।
ਮੋਹਰ ਮਰਾ ਕੇ ਅੰਦਰ ਲੈ ਜਾਣਾ, ਮੁੜ ਕੇ ਸੈਟਿੰਗ ਨਾ ਕਿਸੇ ਵੀ ਫਲੈਟ ਵਿੱਚ
ਬੜਾ ਚਿਰ ਬੈਠਾ ਰਿਹਾ।
ਇੱਕ ਦੇ ਅੰਦਰ ਹੀ ਰਹਿਣਾ ਵਾ।
ਮਹਾਂਪੁਰਖਾਂ ਮਹਾਂਪੁਰਖਾਂ ਦੀ ਬੜੀ ਇੱਜ਼ਤ ਕਰਦਾ ਨਾ, ਬਾਬਿਆਂ ਦੀ, ਬਾਬਿਆਂ ਦੀ। ਮੇਲਾ ਸਾਰੇ ਫੋਨ ਤੇ ਲੱਗੇ, ਉੱਧਰ ਵੀ, ਉੱਧਰ ਵੀ ਉਹਨੇ ਰੱਖ ਲਿਆ ਈ ਹੁਣ। ਤੂੰ ਹੀ ਫੜ ਲਾ।
ਮੈਂ ਭਲਵਾਨ ਜੀ
ਐਂਡ ਹੋ ਗਿਆ, ਐਂਡ ਹੋ ਗਿਆ। ਗੁਰੂ, ਜੇ ਮੰਨ ਲਓ ਕਿ ਆਏ ਆ, ਹੁਣ ਸਾਡੇ ਨਾਲ ਗੱਲਬਾਤ ਹੀ ਕਰ ਲਓ ਤੁਸੀਂ।
ਹਾਂ ਜੀ, ਅਸਲ 'ਚ ਕਹਾਣੀ ਪਤਾ ਕੀ ਹੈ?
ਧੱਕਾ ਹੋ ਗਿਆ ਹੁਣ ਫੋਨਾਂ ਦਾ।
ਕਿਉਂਕਿ ਹੁਣ ਭਲਾ ਕੀ ਚੱਕਰ ਆ, ਮੈਂ ਨਾ ਵੀ ਉਹ ਜਿਹੜੀ ਰੀਲ ਜਿਹੀ ਹੁੰਦੀ 30 ਸਕਿੰਟਾਂ ਦੀ ਹੁੰਦੀ, ਕਈ 15 ਦੀ ਹੁੰਦੀ ਆ, ਤੇ ਮੇਰੇ ਹਿਸਾਬ ਨਾਲ ਉਹ ਵੀ ਆਪਾਂ ਵੇਟ ਨਹੀਂ ਕਰਦੇ ਵੀ ਆਪਾਂ ਫੇਰ ਤਾਂਹ ਨੂੰ ਚੁੱਕਦੇ ਨੇ ਵੀ ਨਵਾਂ ਹੀ ਕੁਝ ਲੱਭੇ ਵੇਖਣ ਨੂੰ, ਨਵਾਂ, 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 ਨਵਾਂ। 15 ਸਕਿੰਟ ਵੀ ਨਹੀਂ ਪੂਰੇ ਨਹੀਂ ਵੇਂਹਦੇ ਆਪਾਂ ਕਿਸੇ ਨੂੰ। ਅੱਜ ਕੱਲ੍ਹ ਆਹ ਸਿਸਟਮ ਹੋ ਗਿਆ ਵਾ ਕਿ 15 ਸਕਿੰਟ ਤੂੰ, ਤੇਰੀ ਕੀ ਔਕਾਤ, ਅਸੀਂ ਤੈਨੂੰ 15 ਸਕਿੰਟ ਵੀ ਵੇਖ ਦਈਏ।
ਇਹ ਗੱਲ ਪੱਕੀ ਭਲਵਾਨ ਜੀ।
ਠੀਕ ਹੈ।
ਮੈਂ ਤੁਹਾਡੇ ਨਾਲ ਗੱਲਾਂ ਕਰਨਾ ਚਾਹੁੰਦਾ ਹਾਂ ਤੇ ਫੋਨ ਨਹੀਂ ਫੜਿਆ ਤੁਸੀਂ।
ਹਾਂ, ਗੱਲਾਂ ਤੇ ਕਰਦਾ ਪਰ ਨਾ ਹੱਥ ਨਾ ਮਿਲਾਇਆ ਕਰ ਭਲਵਾਨ ਨੂੰ।
ਠੀਕ ਹੈ ਭਲਵਾਨ ਜੀ।
ਗੋਡੀਂ ਹੱਥ ਲਾਇਆ ਕਰ, ਇੱਜ਼ਤ ਕਰੀਦੀ ਹੁੰਦੀ ਵੱਡਿਆਂ ਦੀ।
ਠੀਕ ਹੈ ਭਲਵਾਨ ਜੀ।
ਇਹਦਾ ਫੋਨ ਡਿੱਗਾ ਤੇ।
ਸਾਰਾ ਕੁਝ ਦੁਬਾਰਾ ਬੋਲੋ ਵੀ ਕੀ ਗੱਲ ਹੁੰਦੀ। ਮੈਂ ਤੈਨੂੰ ਕਿਹਾ ਵੀ ਗੱਡੀ ਲੈਣੀ ਮੈਂ ਨਿੱਕੀ ਇੱਕ, ਤੇ ਤੂੰ ਕਿੱਦਾਂ ਕੀ ਕਿਹਾ ਸੀ ਨਿੱਕਿਆ, ਮਾੜਾ ਦੱਸੀਂ।
ਭਲਵਾਨ ਜੀ, ਨੋਵਾ ਗੱਡੀ ਲਿਆਓ ਤੁਸੀਂ, ਪੂਰੇ ਟੌਪ ਦੀ ਗੱਡੀ ਲੱਗਣੀ ਤੁਹਾਨੂੰ।
ਹਾਂ, ਉਂਗਲਾਂ ਐਂ ਵੀ ਕਰਨਾ ਜਿੱਦਾਂ ਐਂ ਕਿਹਾ ਅੰਗੂਠਾ ਤੇ ਪੂਰਾ, ਪੂਰਾ ਹੈ ਨਾ।
ਕਰਦੀ ਤੁਹਾਡੇ ਤੇ
ਤੁਸੀਂ ਵੀ ਦੱਸੋ ਮਾੜਾ ਜਿਹਾ।
ਮੈਂ ਤੇ ਭਲਵਾਨਾ ਉਦਾਂ ਚਲੋ ਏਦਾਂ ਨਹੀਂ, ਮੈਂ ਤਾਂ ਕਹਿੰਦਾ ਜੇ ਬਜਟ ਬੁਜਟ ਹੈਗਾ, ਹਾਂ, ਪੈਸੇ ਕੋਈ ਚਾਰ ਆਉਂਦੇ ਕਿਸੇ ਪਾਸੋਂ ਤੇ ਫਿਰ ਨੋਵਾ ਲੈਣੀ ਵਧੀਆ, ਲੰਮੇ ਲੰਮੇ ਸਫ਼ਰ।
ਓਏ ਨੋਵਾ ਪ੍ਰਾਹੁਣੇ, ਉਹ ਗੱਡੀ ਨੋਵਾ ਦੇ ਨਾਲ ਦੀ ਤੇ ਫਿਰ ਆਪਣੇ ਤੋਂ ਪਹਿਲੋਂ ਵੀ ਆ ਗੱਡੀ। ਤੁਸੀਂ ਮੇਰੀ ਗੱਲ ਨਹੀਂ ਸਮਝਦੇ। ਗੱਡੀ ਜਿਹੜੀ ਲੈਣੀ ਨਾ ਆਪਾਂ, ਮੰਨ ਕੇ ਚੱਲੋ, ਮੈਨੂੰ ਥੋੜ੍ਹੀ ਜਿਹੀ ਲੰਮੀਆਂ ਗੱਡੀਆਂ, ਲਗਜ਼ਰੀ ਟਾਈਪ ਜਿਹੇ ਨਾ, ਮੈਨੂੰ ਉਹਦੇ ਚ ਬੜੀ ਹਾਂ, ਲੰਮੀ ਜਿਹੀ ਗੱਡੀ ਕੋਈ।
ਸੈਡਾਨ ਲੈਣੀ ਆ ਕਿ?
ਆਪਾਂ ਗੱਡੀ ਲੈਣੀ ਦਿੱਲੀਓਂ ਲੱਭੇ ਕੋਈ ਗੱਡੀ।
ਕਰੋਲਾ।
ਕਈ ਦਿੱਲੀਓਂ ਗੱਡੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ, ਹੁਣ ਮੰਨ ਕੇ ਚੱਲ, ਕਈ ਪਾਰਟੀਆਂ ਇਹੋ ਜਿਹੀਆਂ ਹੁੰਦੀਆਂ ਵਾ, ਮੰਨ ਕੇ ਚੱਲੋ ਵੀ ਜਿਨ੍ਹਾਂ ਤੋਂ ਸੱਤ ਸੱਤ ਅੱਠ ਅੱਠ ਗੱਡੀਆਂ ਹੁੰਦੀਆਂ। ਹੁਣ ਭਾਈ ਨਿਰਮਲ ਗੱਡੀ ਲਿਆਇਆ ਜਿਹੜੀ, ਤੇ ਕਿੱਡੀ ਸਾਫ਼ ਗੱਡੀ। ਕਈ ਗੱਡੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਚੱਲਦੀਆਂ ਹੀ ਨਹੀਂ ਆ।
ਉਹਨਾਂ ਕੋਲ ਵੋਲਵੋ।
ਹੁਣ ਗੱਡੀਆਂ ਰੱਖ ਲੈਂਦੇ ਲੋਕੀ ਲੈ ਕੇ, ਜਿਹੜੇ ਚੰਗੇ ਬੰਦੇ ਆ, ਹੁਣ ਉਹ ਚਲਾਉਂਦੇ ਹੀ ਨਹੀਂ ਆ ਡੇਲੀ, ਮੰਨ ਲਾ ਵੀ ਉਹ ਖਲੋਤੀ ਰਹਿੰਦੀਆਂ ਗੱਡੀਆਂ ਕਈ।
ਨਿਰਮਲ ਭਾਜੀ ਨਾਲ ਲਈ ਵੋਲਵੋ ਖਲੋਤੀ ਜੇ।
ਹੈਂ?
ਇਹ ਜੇ ਵੋਲਵੋ ਟਰੱਕ ਹੀ।
ਇਹ ਜ਼ਿਆਦਾ ਗਾਂਹ।
ਵੋਲਵੋ?
ਹਾਂ।
ਨਹੀਂ ਨਹੀਂ ਭਲਵਾਨ ਜੀ, ਗੱਡੀ ਕਰੋਲਾ, ਕਰੋਲਾ ਅਲਟਿਸ।
ਗੱਲਾਂ ਇੱਥੇ।
ਨਹੀਂ, ਗੱਡੀ ਆਪਾਂ ਲੰਮੀ ਜਿਹੀ ਲੈਣੀ ਆ ਵੀ ਜਿਸ ਤਰ੍ਹਾਂ ਹੁਣ ਮੰਨ ਲਾ ਕਿ ਆਪਣੀ ਜਿਹੜੀ ਰੂਬੀਕੌਨ ਆ, ਉਹ ਰੋਜ਼ ਨਹੀਂ ਚੱਲਣ ਵਾਲੀ, ਉਹ ਕਿਤੇ ਕਿਤੇ ਗੇੜੀ ਨੂੰ ਆ। ਤੇ ਜੇ ਆਪਾਂ ਰੋਜ਼ ਮੰਨ ਲਾ ਵੀ ਏਦਾਂ ਸ਼ਹਿਰ ਸ਼ੂਹਰ ਆਉਣੇ ਆ ਤੇ ਆਪਾਂ ਨੂੰ ਗੱਡੀ ਹੁਣ ਮੰਨ ਲਾ ਉਹਦੇ ਚ ਨਾ, ਤੂੰ ਸੱਚ ਨਹੀਂ ਮੰਨਣਾ, ਜਦੋਂ ਮੈਂ ਘਰੋਂ ਤੁਰ ਪਿਆ ਨਾ ਤੇ ਪਤਾ ਨਹੀਂ ਮੈਨੂੰ ਰਾਹ 'ਚ ਕਿੰਨਿਆਂ ਕੁ ਨੇ ਡੱਕ ਲੈਣਾ।
ਪਛਾਣ।
ਪਛਾਣ ਆ ਜਾਂਦੀ ਗੱਡੀ ਦੀ। ਤੇ ਮੈਂ ਕਹਿੰਦਾ ਵੀ ਥੋੜ੍ਹਾ ਜਿਹਾ ਹੁਣ ਅਸੀਂ ਜਿਹੜੀ
ਬਹੁਤ ਜੈਨੂਅਨ ਪਾਰਟ ਪਵਾਓ ਇਹਦੇ ਫੋਨ।
ਕੀ ਚੱਕਰ ਹੋਇਆ?
ਪਤਾ ਨਹੀਂ ਡਿੱਗ ਗਿਆ ਤੇ ਉਹਨਾਂ ਨੂੰ ਪਾਰਟ ਦੱਸੀ ਜਾਂਦਾ।
ਹਾਂ,
ਹੁਣ ਭਲਵਾਨ ਜੀ ਆਪਾਂ ਇਹਦਾ ਰਿਪਲੇਸ ਕਰਾ ਕੇ ਤੇ ਆਈਫੋਨ 15 ਪ੍ਰੋ ਤੱਕ ਅਪਰੋਚ ਕਰਦੇ ਜੀ।
ਬਾਬਾ, ਤੈਨੂੰ ਮੈਂ ਕਿਹਾ ਕੱਲ੍ਹ ਫੋਨ ਹੈਗਾ ਕੋਈ ਤੇ ਦੱਸੀਂ, ਤੇ ਤੂੰ ਹੋਇਆ ਹੀ ਨਹੀਂ ਤੂੰ।
ਹੈ ਹੀ ਕੋਈ ਨਹੀਂ, ਮੈਂ ਵੇਖਿਆ ਆਪਣੇ ਕੋਲ ਫੋਨ ਹੀ ਨਾ ਹੈਗਾ ਵਾਧੂ ਕੋਈ ਵੀ ਸਾਲਾ।
ਕੋਈ ਨਹੀਂ, ਮੈਨੂੰ ਤਾਂ ਕੱਲ੍ਹ ਭੱਜਣਾ ਪੈ ਗਿਆ ਜਦੋਂ ਕਹਿੰਦਾ ਸਬਮਿਟ ਕਰਨਾ, ਮੈਂ ਕਿਹਾ ਤੇਰਾ ਫੋਨ।
ਨਹੀਂ, ਆਈਫੋਨ ਕਿੱਧਰ ਗਿਆ? ਆ ਖਾ ਲਾ, ਤੇਰੇ ਜੋਗਾ ਬਚਿਆ ਈ, ਤੇਰੇ ਹੱਥ ਰੱਖੇ ਈ।
ਖਾ ਲਾ ਭਲਵਾਨ ਜੀ, ਤੁਹਾਡੀ ਆਖੀ ਨਹੀਂ ਮੁੜਦਾ ਜੀ।
ਹੈਂ?
ਇਹਦਾ ਫੇਵਰੇਟ ਹੈ।
ਮੈਂ ਖਾਂਦਾ।
ਹੋਰ ਸ਼ੁਕਰ ਕਰ ਕਹਿੰਦੇ ਕਰਨਲ। ਕਾਹਦਾ ਸ਼ੁਕਰ ਕਰੇ?
ਹੋਰ ਗੱਲ ਹੁੰਦੀ
ਨਹੀਂ ਨਹੀਂ,
ਦੇ ਤਾਂ ਸੱਚ ਦੱਸ।
ਕਿਹੜੇ ਹਿਸਾਬ ਨਾਲ ਕਿਹਾ?
ਕਿਹੜੇ ਹਿਸਾਬ ਨਾਲ ਕਹੇ ਸ਼ੁਕਰ?
ਕੀ ਉੱਥੇ ਇਹੋ ਜਿਹਾ ਵੀ ਸ਼ੁਕਰ ਕਰੇ ਹੋ? ਕੀ ਇਹੋ ਜਿਹਾ ਦੇਤਾ ਨਹੀਂ?
ਦੱਸਣਾ ਕੀ ਦੇਤਾ ਮੈਨੂੰ ਦੱਸ।
ਨਹੀਂ ਨਹੀਂ, ਇਹਦੇ
ਆਂਦਾ ਸ਼ਕਤੀ ਮੇਰਾ ਫੋਨ ਨਹੀਂ ਚੁੱਕਦਾ, ਸਰੀ ਗੱਲ।
ਨਹੀਂ, ਹੋ ਗਈ ਗੱਲ ਮਿਲੀ ਆਪੇ ਆਈ ਤਾਂ।
ਮੈਂ ਕਿਹਾ ਮੇਰੀ ਗੱਲ ਸੁਣ, ਜਿੰਨਾ ਸ਼ਕਤੀ ਨੂੰ ਤੁਸੀਂ ਰੋਣ ਲੱਗਾ ਕੀਤਾ ਨਾ, ਸ਼ਕਤੀ ਤੇਰਾ ਫੋਨ ਸੱਦ ਕੇ ਤੇ ਫੋਨ ਖੋਲ ਲੈ, ਮੁੜ ਕੇ ਜਾ 10-15 ਦਿਨ ਤੈਨੂੰ ਖੋਲਿਆ। ਸ਼ਕਤੀ ਰੋਣ ਵਾਲਾ, ਮੈਂ ਗਿਆ ਉਦਣ, ਆਂਦਾ ਬਈ ਫੋਨ ਨਹੀਂ ਚੁੱਕ ਰਿਹਾ, ਗੱਲ ਹੈ ਕੋਈ।
ਚੱਲ ਬਾਅਦ ਚ।
ਜਿਵੇਂ ਵੱਖਰਾ ਕਰਦੇ ਆ ਨਾ, ਥੋੜਾ ਜਿਹਾ ਆਪਣੇ ਮੇਲੇ ਦੀ ਪਕੜ ਤੇ ਸ਼ਾਨ ਜ਼ਿਆਦੀ ਬਣੂਗੀ, ਇਹ ਵੱਖ-ਵੱਖ ਟੀਮਾਂ ਜਿਵੇਂ ਆਉਂਦੀਆਂ। ਠੀਕ ਆ ਨਾ?
ਇੰਨਾ ਹਿਸਾਬ ਲਾ ਲੈ, ਮੇਰੇ ਹਿਸਾਬ ਨਾਲ ਜਿਹੜੇ ਇੰਗਲੈਂਡ ਜਾਣੇ ਮਈ ਚ, ਚੱਲ ਤੇ ਨਹੀਂ ਜਾਣੇ ਬੰਦੇ ਬਾਹਰ?
ਇਸ ਚੀਜ਼ ਬਾਰੇ ਤਾਂ ਹੁਣ ਆਪਾਂ ਨੂੰ ਨਹੀਂ ਪਤਾ, ਹੁਣ ਤਾਂ ਤੁਹਾਨੂੰ ਤਾਂ
ਮੈਨੂੰ ਆਪ ਨਹੀਂ ਪਤਾ, ਮੈਨੂੰ ਨਹੀਂ
ਤਾਂ ਹੀ ਤੁਹਾਨੂੰ ਆਖਿਆ ਵੀ।
ਮੇਰੇ ਹਿਸਾਬ ਨਾਲ ਕੈਨੇਡਾ ਵਾਲੇ ਤੇ ਇੱਥੇ ਹੀ ਹੋਣੇ ਆ। ਕੋਈ ਨਹੀਂ, ਬਣਾ ਲਾਂਗੇ ਟੀਮ। ਕੀ ਬਾਈਟ ਕੀ ਆਪਣਾ?
ਬਾਈਟ ਸੋਨੂ ਨਾਲ ਕੀਤੀ ਮੈਂ ਅੱਜ ਗੱਲ, ਉਹ ਆਂਦਾ ਵੀ ਜਿਵੇਂ ਪਿਛਲੀ ਵਾਰ ਇੱਥੇ ਸੋਹਰ ਸਿੰਘ ਨਹੀਂ ਕੱਪ ਹੋਇਆ ਪਿਛਲੇ ਸਾਲ, 50-50 ਹਜ਼ਾਰ ਪਾਰਟੀਸਪੇਟ ਤੇ ਲੱਖ 75 ਵੱਡਾ ਨਾਮ।
ਅੱਛਾ।
ਹਾਂ।
ਬਾਕੀ ਬੈਸਟਾਂ ਦਾ ਰੱਖਦਾ।
ਉਹ ਚਲੋ ਮੌਕੇ ਦੇ ਬਾਈਟ ਦੇ ਹਿਸਾਬ ਨਾਲ ਸਾਡੇ ਉਹ ਰੱਖਾਂਗੇ।
ਉਹ ਰੱਖਾਂਗੇ ਹੀ ਰੱਖਾਂਗੇ।
ਬਾਕੀ ਪਿਛਲੀ ਵਾਰ ਆਪਾਂ ਕੀਤਾ ਸੀ 51-51 ਰੁਪਈਆ।
ਬੈਸਟਾਂ ਨੂੰ।
ਐਤਕੀਂ ਥੋੜਾ ਵਧੀਆ ਕਰਾਂਗੇ।
ਥੋੜਾ ਜਿਹਾ ਕੀ
ਆਪਣੀ ਮੈਚ ਕਿੰਨੀ ਤਰੀਕ ਨੂੰ?
14।
14 ਮਈ।
ਮਈ ਦਾ।
14 ਮਈ ਦਾ। ਟੀਮਾਂ ਕਿੰਨੀਆਂ ਕਰਨੀਆਂ ਆਪਾਂ?
ਚਾਰ।
ਚਾਰ ਟੀਮਾਂ।
ਤੇ ਇੱਕ ਉਹ ਮਤਲਬ ਜਿਹੜੀ ਉਹ ਫਾਈਨਲ ਵਾਲੀ ਨਹੀਂ ਹੁੰਦੀ ਬ੍ਰੇਕ, ਉਹ ਚ ਕਰਾਵਾਂਗੇ ਕੁੜੀਆਂ ਦਾ।
ਆਹੋ। ਅੱਛਾ ਅੱਛਾ, ਸੈਮੀ ਚ ਜਦੋਂ ਆਪਾਂ ਇੱਕ ਇੱਕ ਮੈਚ ਹੋ ਗਿਆ,
ਮਤਲਬ ਜਦੋਂ ਕਲੀਅਰ ਹੋ ਗਿਆ ਤੇ ਉਦੋਂ
ਫਾਈਨਲ ਖੇਡਣ
ਆਹੋ।
ਬ੍ਰੇਕ ਦੇ ਵਿੱਚ।
ਫਾਈਨਲ ਜਿਹੜੀ ਟੀਮ ਖੇਡਣੀ।
ਫਾਈਨਲ ਤੋਂ ਬਾਅਦ ਚ।
ਹਾਂਜੀ ਹਾਂਜੀ।
ਫਾਈਨਲ ਸ਼ੁਰੂ ਹੋਣ ਤੋਂ ਬਾਅਦ ਚ ਆਪਾਂ ਜਿਹੜਾ ਮੈਚ ਕਰਾਉਣਾ ਵਿੱਚ ਕੁੜੀਆਂ ਦਾ ਮੈਚ ਹੋਊਗਾ।
ਰੈਸਟ ਕਰਦੇ ਥੋੜ੍ਹੀ।
ਕੁੜੀਆਂ ਦਾ ਕਰਾਉਣਾ ਮੈਚ।
ਪਿਛਲੀ ਵਾਰੀ ਵੀ ਇਵੇਂ ਹੀ ਆਪਾਂ ਜੋ ਕਰਾਇਆ ਸੀ।
ਤੇ ਠੀਕ ਹੈ। ਟੀਮਾਂ ਕਿਹੜੀਆਂ ਕਿਹੜੀਆਂ?
ਇੱਕ ਤੇ ਆਪਣੀ ਹੋ ਗਈ।
ਇੱਕ ਆਪਣੀ ਵੀ ਫਰੰਦੀਪੁਰ।
ਹਾਂ।
ਹੋਰ?
ਇੱਕ ਕਰਨੀ ਆਪਾਂ ਗੁਰਵਿੰਦਰ ਕਾਂਗਾ ਸਰਨਾਲਾ ਜੀ ਹੈ ਨਾ।
ਆਹੋ।
ਇੱਕ ਉਹ ਕਰਨੀ ਆ। ਤੇ ਇੱਕ ਜਿਹੜੀ ਆ ਗੁਰਦਾਸਪੁਰ ਲਵਾਇੰਸ ਟੀਮ, ਇਹ ਮਤਲਬ ਆਪਣੇ ਬੰਦਿਆਂ ਦੀ ਆ ਕਿ ਜਾਂ ਉਹ ਵੱਖਰੀ ਹੈ ਜੀ?
ਆਪਣੇ ਹੀ ਆ।
ਪਿਛਲੇ ਵਾਰ ਨਾ ਤਿੰਨ ਟੀਮਾਂ ਹੋ ਗਈਆਂ ਤਿੰਨ, ਮਤਲਬ ਇੱਕੋ ਹੀ ਅੱਗੜ ਪਿੱਛੜ ਠੀਕ ਆ।
ਇੱਕੇ ਇੱਕੇ।
ਕੋਈ ਨੀ, ਕਰ ਲਾਂਗੇ, ਇਹ ਕਰ ਲਾਂਗੇ।
ਤੇ ਮਤਲਬ ਆਪਾਂ ਥੋੜਾ
ਕਿ ਨਹੀਂ ਭੱਜਦੇ ਹੁੰਦੇ, ਮੁੜ ਕੇ ਕਹੀਦਾ ਚੱਲ ਮਿਹਨਤ ਮੁਹਨਤ ਲਾ ਕੇ ਸ਼ਾਮਾਂ ਨੂੰ ਜਾਵਾਂਗੇ ਖਾੜਿਓ, ਮਿਹਨਤ ਲਾ ਕੇ ਫੇਰ ਆਉਣਾ ਇੱਧਰ ਨੂੰ। ਕਈ ਵਾਰ ਮੇਰੇ ਹਿਸਾਬ ਨਾਲ ਸਕੂਲ ਦੇ ਵਿੱਚ ਸਾਰੇ ਜਾਣੇ ਅੱਧੀ ਛੁੱਟੀ ਭੱਜ ਜਾਂਦੇ ਹੁੰਦੇ ਸੀ, ਇੱਕ ਦੋ ਜਾਣੇ ਬਚਦੇ ਹੁੰਦੇ ਸੀ ਤੇ ਮਾਸਟਰ ਨੇ ਕਹਿਣਾ ਹੁਣ ਮੈਂ ਪੜ੍ਹਾਊਂ ਕਿਹਨੂੰ?
ਚਲੋ ਕੰਜਰੋ ਭੱਜ ਗਏ ਤੇ ਭੱਜ ਗਏ, ਭੱਜ ਜਾਂਦੇ ਸਾਰੇ ਈ।
ਅਸੀਂ ਭਲਵਾਨ ਜੀ ਖੇਡਦੇ ਹੁੰਦੇ ਸਾਂ ਬੈਟ ਬਾਲ ਪਿੰਡ। ਅੱਖਾਂ ਵਾਲੀ ਬਾਲ ਹੁੰਦੀ ਸੀ ਨਾ ਉਦੋਂ। ਇਹਨੇ ਪਹਿਲੀ ਬਾਲ ਤੇ ਆਊਟ ਹੋ ਜਾਣਾ।
ਮੁੜ ਕੇ ਮੰਨਦਾ ਨਹੀਂ।
ਇਹਨੇ ਬੈਟ ਤੋੜ ਦੇਣਾ ਮਾਰ ਕੇ ਕੰਧ ਨਾਲ।
ਅੱਛਾ।
ਸਰੀਰੋਂ ਸ਼ੁਰੂ ਤੋਂ ਹੀ ਐਵੇਂ ਦਾ ਸੀ।
ਉਹ 10 ਜਾਣੇ ਹੁੰਦੇ ਸੀ। ਮਗਰੋਂ ਇਹ ਆਖੀਦਾ ਵਾਰੀ ਹੁਣ ਸਵੇਰੇ ਹੀ
ਵਾਰੀ ਸਵੇਰੇ ਸਵੇਰੇ ਆਉਣੀ, ਜਾਓ।
ਪੈਸੇ ਪੂਸੇ ਪਾ ਕੇ ਬੈਟ ਲਿਆਈਦੇ, ਫੈਵੀਕੋਲ ਪਾ ਪਾ ਭਰੀਦਾ ਸੀ ਨਾ ਉਹਨੂੰ।
ਨਾ ਖੇਡਣਾ, ਨਾ ਖੇਡਣ
ਫੇਰ ਮੁੱਠਾ ਭਰਦਾ ਉਹਦਾ।
ਉਹ ਚਿੱਟਾ ਸੂਤਰ ਹੋਣਾ, ਉਹਨੂੰ ਵਲੇਟ ਵਲੇਟ।
ਇਹ ਰੋਂਦੂ ਬੜਾ ਹੁੰਦਾ ਸੀ ਉਦੋਂ। ਬੜਾ ਰੋਂਦੂ।
ਬਣਾ ਕੇ, ਨਵਾ ਕੇ, ਤਿਆਰ ਕਰਕੇ, ਜਦੋਂ ਪਰੌਂਠੇ ਪਾ ਕੇ ਡੱਬੀ 'ਚ ਬੰਦ ਕਰਕੇ ਘੱਲਣਾ, ਸ਼ਾਮਾਂ ਨੂੰ ਫੇਰ ਆਉਣਾ। ਜਦੋਂ ਚਲੋ ਹੁਣ ਕਿਸਮਤ ਆ, ਨਹੀਂ ਨੌਕਰੀ ਲੱਗਿਆ ਗਿਆ, ਪਰ ਇਸ ਚੀਜ਼ ਦਾ ਗੱਚ ਭਰ ਆਉਂਦਾ ਵੀ ਵਕਤ ਬੜਾ ਕੀਤਾ। ਠੀਕ
ਨਹੀਂ, ਮੇਰੀ ਨਹੀਂ ਬਣੀ ਸਕੂਲ ਦੇ ਨਾਲ।
ਸਕੂਲ ਦੀ ਬਣੀ ਕਿਸੇ ਨਾਲ। ਮੈਂ 12 ਕੀਤੀਆਂ ਤੇ 12 ਹੀ ਸਕੂਲ ਬਦਲੇ ਆ।
ਮੈਂ ਤੈਨੂੰ ਦੱਸਦਾ, ਮੈਂ ਸਕੂਲੇ ਨਾ ਜਾਣਾ ਤੇ ਇੱਥੋਂ ਕੋਈ ਯਾਰ ਬਣਾਉਣਾ ਪਹਿਲਾਂ, ਉਹਦੇ ਨਾਲ ਪਹਿਲਾਂ ਹੀ ਭਲਕੇ ਆਪਾਂ ਸਕੂਲੇ ਨਹੀਂ ਜਾਣਾ। ਤੇ ਕਿੱਥੇ ਜਾਣਾ? ਕੋਈ ਨਹੀਂ, ਤੈਨੂੰ ਮੈਂ ਖੜੂੰਗਾ, ਚੱਲ ਗੁਰਦੁਆਰੇ। ਉੱਥੋਂ ਗੱਫਾ ਪਾਣੀ ਛਕ ਕੇ ਚੱਲ ਦੂਜੇ ਗੁਰਦੁਆਰੇ, ਉੱਧਰੋਂ ਗੱਫਾ ਪਾਣੀ ਛਕ ਕੇ ਮੁੜ ਕੇ। ਤੇ ਉਦੋਂ ਪਿੰਡ ਵਾਲਿਆਂ ਨੂੰ ਪਤਾ ਲੱਗ ਜਾਂਦਾ, ਤੁਸੀਂ ਸਕੂਲੇ ਨਹੀਂ ਨਾ ਗਏ ਅੱਜ, ਰਾਹ 'ਚ ਭੱਜੇ ਫਿਰਦੇ ਜੇ ਨਾ।
10, 11 ਵਜੇ ਵਾਪਸ ਆਏ।
ਉਦੋਂ ਮੰਨ ਲਾ ਸੈਦੂ ਹੋ ਜਾਣਾ, ਕਦੀ ਐਂ ਨੂੰ ਕਦੀ ਭੱਜ ਜਾਣਾ। ਜਦੋਂ ਅੱਧੀ ਕੁ ਛੁੱਟੀ ਦਾ ਟਾਈਮ ਹੋਣਾ, ਚੱਲ ਘਰ ਨੂੰ। ਹੈਂ? ਜਾਂ ਤੇ ਕਈ ਵਾਰ ਕਹਿ ਦੇਣਾ, ਮੈਂ ਲੱਗਾ ਈ ਭੱਜਣ, ਆਹ ਮੇਰੀਆਂ ਦੋ ਕਾਪੀਆਂ ਈ, ਆਪਦੇ ਝੋਲੇ 'ਚ ਪਾ ਲਾ ਤੇ ਲੈ ਆ, ਮੈਂ ਚੱਲਿਆ ਈ।
ਐਂ ਚੱਲੇ।
ਅੱਧੀ ਛੁੱਟੀ। ਹੁਣ ਅੱਧੀ ਛੁੱਟੀ ਕਿਹੜਾ ਜਵਾਕ ਭੱਜਦਾ ਹੋਊਗਾ? ਭੱਜਦਾ ਹੋਊਗਾ ਹੁਣ ਸਕੂਲਾਂ 'ਚੋਂ?
ਨਾ, ਨਾ।
ਹਾਂ ਯਾਰ।
ਹਨਾ?
ਉਹ ਹੁਣ ਤਾਂ ਸਕੂਲ 'ਚੋਂ ਕੰਮ ਹੀ ਨਹੀਂ ਗਾ। ਅੱਧਾ ਬੰਦਾ ਤਾਂ ਟੈਨਸ਼ਨ 'ਚ ਉਦੋਂ ਹੁੰਦਾ ਵੀ ਕੁੱਟ ਪੈਣੀ ਆ।
ਮੈਂ ਤੈਨੂੰ ਦੱਸਾਂ, ਅੱਧੀ ਛੁੱਟੀ ਨਾ, ਅੱਧੀ ਛੁੱਟੀ ਕਈ ਵਾਰ ਅਸੀਂ ਜਦੋਂ ਥੋੜ੍ਹੀ ਜਿਹੀ ਮੁੜ ਕੇ
ਹੁਣ ਕੁੱਟ ਵਾਲਾ ਕੰਮ ਹੀ ਬੰਦ।
ਮਿੰਟ ਦੇਣੀ ਉੱਥੇ ਖੜੇ ਹੁੰਦੇ ਸੀ ਕਾਫੀ।
ਟਾਈਮ ਵੀ ਚੰਗਾ ਸੀ, ਟਾਈਮ ਵੀ ਵਧੀਆ ਸੀ।
ਉਦੋਂ ਪਤਾ ਕੀ ਹੁੰਦਾ ਸੀ, ਜੇ ਕਿਸੇ ਤੋਂ 5-7 ਰੁਪਈਏ ਹੋਣੇ ਨਾ, ਤੇ ਉਹ ਉਹਦੇ ਨਾਲ ਦਾ ਸੇਠ ਨਹੀਂ ਹੁੰਦਾ ਕੋਈ, ਵੀ ਇਹਦੇ ਤੋਂ ਅੱਜ ਪੈਸੇ ਹੀ ਤੇ ਇਹ ਖਵਾਊਗਾ।
ਗਰੁੱਪ ਬਣ ਜਾਂਦੇ।
ਗਰੁੱਪ ਬਣ ਜਾਂਦੇ। ਫਿਰ ਕਿੱਦਾਂ ਹੀ ਜਵਾਨਾ ਅੱਜ ਵੇਖ ਲਾ, ਜੇ ਖਵਾ ਦੇਂਗਾ, ਕੱਲ੍ਹ ਤੈਨੂੰ ਖਵਾ ਦੂੰ, ਆ ਜਾ ਫਿਰ ਤੈਨੂੰ ਖਵਾ ਦਿੰਦੇ ਲੱਡੂ ਕਰਾਰੇ। ਲੱਡੂ ਕਰਾਰੇ ਫਿਰ
ਮੱਠੀ ਚੱਲਦੀ ਹੁੰਦੀ ਸੀ।
ਮੱਠੀ ਦੇ ਅਸੀਂ ਨਾ ਭਲਵਾਨ ਜੀ, ਸਕੂਲੇ ਜਾਈਦਾ ਸੀ, 10-10 ਰੁਪਏ ਹਫ਼ਤੇ ਬਾਅਦ ਵਾਰੀ ਆਉਂਦੀ ਸੀ, ਸੱਤ ਜਣੇ ਹੁੰਦੇ ਆ।
ਲਾਲ ਚਟਨੀ ਪਾ ਕੇ, ਰੁਪਏ ਦੀ ਮੱਠੀ ਆਉਂਦੀ ਤਿੰਨ।
ਆਹਾਂ।
ਤੇ ਨੌ ਮੱਠੀਆਂ ਲੈਣੀਆਂ, ਇੱਕ ਜਲਜੀਰਾ ਲੈ ਲੈਣਾ, ਬਣਾ ਕੇ ਤੇ ਖਾਈਦਾ ਸੀ। ਅੱਜ ਤੇਰੀ ਵਾਰੀ।
ਕੁਲਚੇ ਬੜੇ ਖਾਧੇ।
ਤੇ ਜਵਾਕ 100 ਚ, 100 ਨੂੰ 10 ਚ ਬਣਾਉਂਦਾ ਆ। 100 ਰੁਪਏ।
ਹੁਣ ਮੈਂ ਨਾ ਜੱਪ ਰੋਜ਼ ਸਕੂਲੇ ਜਾਂਦਾ, ਸ਼ਾਮਾਂ ਨੂੰ, ਰਾਤ ਨੂੰ ਕਹਿ ਦਿੰਦਾ, "ਪਾਪਾ, ਮੈਂ ਇੰਨੇ ਪੈਸੇ ਖੜਨੇ।" ਕੋਈ ਨਹੀਂ, ਲੈ ਜਾਈਂ ਪੁੱਤ। ਨਾ ਹੀ ਨਹੀਂ ਉਦੋਂ ਅਸਲ 'ਚ ਪਤਾ ਕੀ ਚੱਕਰ ਸੀ, ਮਾਂ ਪਿਓ ਉਦੋਂ ਵੀ ਦੇਣਾ ਚਾਹੁੰਦਾ ਸੀ, ਪਰ ਹੁੰਦੇ ਨਹੀਂ।
ਸਮਾਂ, ਸਮੇਂ ਦੀ ਥੋੜ੍ਹੀ
ਹੁੰਦੇ ਨਹੀਂ। ਕਿਹੜਾ ਮਾਂ ਪਿਓ ਕਹਿੰਦਾ ਵੀ ਮੇਰੇ ਧੀ ਪੁੱਤ ਨੂੰ ਮੈਂ ਪੈਸੇ ਨਾ ਦਵਾਂ?
ਬੜਾ ਕਈ ਵਾਰ ਨਾ ਹੁਣ ਦੁੱਖ ਇਹ ਚੀਜ਼ ਦਾ ਆਉਂਦਾ, ਇਹ ਤੜਕੇ ਉੱਠ
ਤੇ ਰਾਤ ਨੂੰ ਪਾ ਕੇ ਰੋਜ਼ ਵੇਖਣੇ ਕਰਾਂ।
ਸੈੱਟ ਆ।
ਸੈੱਟ ਹੈ ਪੂਰਾ ਕੰਮ।
ਜਦੋਂ ਆਂਹਦੇ ਨੇ ਨਾ, ਜਿੰਨੇ ਸਕੂਲ ਵਾਲੀ ਵਰਦੀ 'ਚ ਤੇ ਸਕੂਲ ਵਾਲੇ ਬੂਟਾਂ 'ਚ ਜਿੰਨੇ ਵਿਆਹ ਵੇਖੇ ਆ ਨਾ, ਉਹ ਬੰਦੇ।
ਇਹ ਇੱਕ ਗੱਲ ਹੈ ਮੇਰੇ ਭਰਾ, ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਸਿਆਲ ਦੇ ਵਿੱਚ ਕਿ ਜਦੋਂ ਸਕੂਲੋਂ ਤੁਸੀਂ ਆਉਂਦੇ ਹੁੰਦੇ, ਤੁਹਾਨੂੰ ਇੰਨਾ ਖੇਡਣ ਦਾ ਚਾਅ ਹੁੰਦਾ ਸੀ, ਤੁਸੀਂ ਵਰਦੀ ਨਹੀਂ ਲਾਹੁੰਦੇ ਹੁੰਦੇ। ਦੱਸਿਓ ਮੇਰੇ ਭਰਾ ਸਾਰੇ ਜਣੇ, ਮੈਂ ਨਹੀਂ ਲਾਹੁੰਦਾ।
ਵਰਦੀ ਲਾ ਦਿਓ ਪਹਿਲਾਂ।
ਵਰਦੀ ਲਾਹ ਲਾ।
ਘਰਦਿਆਂ ਨੇ।
ਮੈਂ ਕਈ ਵਾਰ ਉਸੇ ਵਰਦੀ 'ਚ ਸੌਂ ਜਾਣਾ ਤੇ ਉਸੇ ਵਰਦੀ 'ਚ ਉੱਠ ਕੇ ਮੂੰਹ ਧੋ ਕੇ ਤੇ ਫੇਰ ਸਕੂਲੇ ਗਿਆ। ਮੈਂ ਵਰਦੀ ਵੀ ਨਹੀਂ ਲਾਹੀ। ਪਰ ਉਦੋਂ ਵਰਦੀ ਦਾ ਹੁੰਦਾ ਸੀ ਵੀ ਧੋਤੀ ਨਹੀਂ ਪਾਈ ਤੇ ਇੱਧਰ ਨਹੀਂ ਪਾਈ, ਆਹ ਕਾਲਰ ਜਿਹੇ ਤੇ ਮੈਲੇ ਹੁੰਦੇ ਸੀ, ਹਨਾ?
ਬਿਲਕੁਲ ਜੀ, ਬਿਲਕੁਲ। ਸਮੇਂ ਸਮੇਂ
ਸਮਾਂ ਵੇਖ ਕਿੱਡਾ ਵਧੀਆ ਹੁੰਦਾ।
ਜਦੋਂ ਆਉਣਾ।
ਹੁਣ ਤਾਂ ਤਿੰਨ ਤਿੰਨ ਜੋੜੇ ਵਰਦੀਆਂ ਦੇ ਆ ਤੇ ਹੁਣ ਤਾਂ ਵਰਦੀਆਂ ਦੇ ਤਿੰਨ ਤਿੰਨ। ਉਹਨਾਂ ਨੇ ਬੋਤਲ ਵੀ ਨਵੀਂ ਤੇ ਬੈਗ ਵੀ ਨਵਾਂ ਤੇ ਬੂਟ ਵੀ ਨਵੇਂ ਤੇ ਕਿਤਾਬਾਂ ਵੀ ਨਵੀਆਂ। ਉਦੋਂ ਤਾਂ ਜਿਹੜੇ ਦਿਨ ਵੇਖੇ
ਹੁਣ ਤਾਂ ਸੁੱਖ ਬੜਾ ਹੋ ਗਿਆ, ਹੁਣ ਤੇ ਬੱਚੇ ਨੂੰ ਪੜ੍ਹਨਾ ਚਾਹੀਦਾ।
ਯਾਰ, ਮੋਬਾਈਲ ਨਹੀਂ ਕਦੀ ਵੇਖਿਆ ਆ ਜਾ ਕੇ ਕਿਤੇ।
ਫੀਸਾਂ ਤੋਂ ਲੇਟ ਹੋ ਜਾਣਾ।
ਉਦੋਂ ਭਲਾ ਕੀ ਚੱਕਰ ਹੁੰਦਾ, ਜਿਹੜੇ ਵਿਆਹ ਹੁੰਦੇ ਨਾ, ਵਿਆਹਾਂ ਦੇ ਚਾਅ ਬੜੇ ਹੁੰਦੇ ਸੀ। ਮੇਰੀ ਮਾਸੀ ਦਾ ਮੁੰਡੇ ਦਾ ਵਿਆਹ ਸੀ ਜਾਂ ਹੋਰ ਕਿਸੇ ਦੇ ਵਿਆਹ ਸੀ, ਘਰਦਿਆਂ ਨੇ ਲੀੜੇ 20-20 ਦਿਨ ਪਹਿਲੋਂ ਆਪਾਂ ਨੂੰ ਲਿਆ ਦੇਣੇ, ਮੁੜ ਕੇ ਟਾਈਮ ਨਹੀਂ ਲੱਗਣਾ,
ਉਦੋਂ ਲੀੜਿਆਂ ਦਾ ਚਾਅ ਬੜਾ ਹੁੰਦਾ ਸੀ,
ਤੇ ਉਹ ਮੇਰੇ ਹਿਸਾਬ ਨਾਲ ਜਿਹੜੇ ਲੀੜੇ ਲਿਆਉਣੇ ਨਾ, ਘਰਦਿਆਂ ਨੇ ਬੂਟ ਇਹੋ ਜਿਹੇ ਲਿਆ ਕੇ ਦੇਣੇ ਵੀ ਉਹ ਪਹਿਲੋਂ ਦਾ ਸੋਚਦੇ ਸੀ, ਸਾਲ ਐਡਵਾਂਸ ਹੀ, 1.5 ਸਾਲ ਦਾ ਸੋਚਦੇ ਵੀ ਜਿਹੜੇ ਗਾਂਹ ਵੀ ਆਈ ਜਾਣ।
ਖੁੱਲ੍ਹੇ।
ਇੰਨੇ ਇੰਨੇ ਦੋ ਦੋ ਪੋਟੇ ਵੱਡੇ ਲਿਆ ਦੇਣੇ। ਉਹ ਜਦੋਂ ਪੈਰ ਵਿੱਚ ਅਡਾਉਣੇ ਤੇ ਪੈਰ ਐਂ ਵਿੱਚ ਭੱਜਦੇ ਰਹਿਣ ਤੇ ਅਗਲੇ ਬੰਨੇ ਕੁਝ ਦੇ ਦੇਣਾ, ਅਖਬਾਰ ਅਖਬੂਰ ਦੇ ਦੇਣੀ ਜਾਂ ਟਾਕੀਆਂ ਦੇ ਦੇਣੀਆਂ।
ਰੂੰ ਦੇ ਦੇਣਾ।
ਤੇ ਜਿਹੜੀ ਪੈਂਟ ਲਿਆਉਣੀ, ਪੈਂਟ ਥੱਲੜੇ ਬੰਨੇ 2-2 ਇੰਚ, ਦੋ ਦੋ ਉਂਗਲਾਂ ਫੋਲਡ ਕਰ ਦੇਣੀ ਤਾਂਹ ਨੂੰ, ਜਿਉਂ ਜਿਉਂ ਵੱਡਾ ਹੁੰਦਾ ਨਾ ਤੇ ਥੱਲਿਓਂ ਕੱਢੀ ਜਾਣੀ। ਤੇ ਅੱਜ ਕੱਲ੍ਹ ਜੱਪ ਵਰਗੇ ਕਹਿੰਦੇ ਵੀ ਸਾਨੂੰ ਨਵੇਂ ਚਾਹੀਦੇ ਲੀੜੇ।
ਮਾੜਾ ਜਿਹਾ ਇੰਚ ਵੀ ਬਾਹਰ ਹੋ ਗਿਆ ਤੇ ਉਹਨੇ ਲਾ
ਮੇਰੀ ਤੇ ਸ਼ੋਅ ਮਰਦੀ ਆ। ਤੇ ਹੁਣ ਇਹਦੇ ਮੇਰੇ ਹਿਸਾਬ ਨਾਲ ਤਿੰਨ ਚਾਰ ਜੋੜੇ ਹੋਣੇ ਬੂਟਾਂ ਦੇ, ਤੇ ਉਦੋਂ ਕਿੱਥੇ ਬੂਟ ਨਾ ਕੁਝ ਨਹੀਂ ਲੱਭਦਾ ਹੁੰਦਾ। ਤੇ ਉਹ ਵੀ ਲੀੜੇ ਆ ਜਾਣੇ, ਲੀੜੇ ਆ ਜਾਣੇ ਤੇ ਉਹ ਜਦੋਂ ਮੰਨ ਕੇ ਚੱਲ ਵਿਆਹ 'ਚ ਧਾਗੇ ਫਲਾਨੀ
ਢਿੰਗੜੀ ਜੋਗਰਾ ਚੱਲਦਾ ਹੁੰਦਾ ਸੀ ਉਦੋਂ।
ਆਹੋ।
ਉਹ ਸਾਲ ਵੀ
ਜੁੜਵਾਂ, ਜੁੜਵਾਂ ਬੜੀ ਲਿਆਉਂਦੇ ਹੁੰਦੇ ਸੀ, ਜੁੜਵਾਂ ਲਿਆਂਦੀ ਆ। ਉਹ ਹੁਣ ਜ਼ਮਾਨੇ ਵੇਲਾ ਹੈ ਨਾ।
ਉਹ ਜਿਵੇਂ ਆਂਹਦੇ ਹੁੰਦੇ ਸੀ ਬੈਟ ਬਾਲ ਖੇਡਣਾ, ਜਿਵੇਂ ਕ੍ਰਿਕਟ, ਉਹ ਉਦੋਂ ਐਤਵਾਰ ਇਹ 5-5 ਰੁਪਈਏ ਕਰਕੇ ਗੇਂਦ ਬੈਟ ਲਿਆਉਣਾ। ਤੇ ਉਹ ਅੱਜ ਮੈਂ ਇੱਕ ਦਿਨ ਵੇਖਣ ਡਿਆ ਮੋਬਾਈਲ ਤੇ, ਉਹ ਆਂਹਦਾ ਮੈਂ ਬੈਟ ਵੀ ਕੱਲਾ ਲੈ ਆਊਂਗਾ, ਮੈਂ ਬਾਲ ਵੀ ਕੱਲਾ ਲੈ ਆਊਂਗਾ, ਪਰ ਮੈਨੂੰ ਉਹ ਮੇਰੇ ਮਿੱਤਰ ਨਹੀਂ ਮਿਲਦੇ।
ਖੇਡਣ ਵਾਲੇ ਨਹੀਂ ਮਿਲਣੇ।
ਬੈਟ ਬਾਲ ਖੇਡਣਾ ਤੇ ਇਹਨੇ ਹੋਏ ਨਾ ਪਹਿਲੀ
ਜਾਂ ਮੰਨ ਕੇ ਚੱਲ ਸਾਰਾ ਕੁਝ ਆ ਜਾਣਾ, VCR ਆ ਜਾਣਾ, ਸਾਰਾ ਕੁਝ ਆ ਜਾਣਾ, ਤੇ ਜਿਨ੍ਹਾਂ ਦੇ ਘਰੇ ਲਾਉਣਾ ਵੇ ਮੇਰੇ ਵਿਆਹ ਦੀ ਵਿਖਾ ਦਿਓ, ਕਿਸੇ ਨੇ ਕਹਿਣਾ ਮੇਰੇ ਵਿਆਹ ਦੀ ਵਿਖਾ ਦਿਓ ਵੇ ਵੀਰ, ਵੀਰ ਬਣ ਕੇ ਮੇਰੇ ਵਿਆਹ ਦੀ ਵਿਖਾਉਣੀ, ਫੇਰੇ ਲੰਘਾਉਣੇ, ਫਿਰ ਐਂ ਜਾਂਦੇ ਹੁੰਦੇ ਫੇਰੇ, ਹਨਾ, ਬੜੀ ਭਜਾਉਣੀ ਮਿੰਟੋ ਮਿੰਟੀ।
2, 4, 8, ਤੇ ਜਦੋਂ 16 ਤੇ ਆਉਣਾ, ਉਦੋਂ ਤਾਂ ਐਂ ਗੋਲ ਚੱਕਰ ਹੀ ਘੁੰਮ ਜਾਣਾ।
ਉਹ ਜਦੋਂ ਮੰਨ ਕੇ ਚੱਲ ਕਈ ਵਾਰ VCR ਦਾ ਪ੍ਰਿੰਟ ਯਾਰ ਤੂੰ ਉਹ ਗੱਲਾਂ ਛੱਡ, ਲਸ਼ਕਾਰਾ ਆਉਂਦਾ ਸੀ ਸੋਮਵਾਰ।
ਬੜਾ ਕੁਛ ਨਾ। ਸੋਮਵਾਰ।
ਤੇ ਉਹ ਮੈਂ ਨਾ ਵੀ ਪੂਰੀ ਲਾਲਾ ਲਾਲਾ ਹੋ ਜਾਂਦੀ। ਇੱਧਰ ਸਾਡੇ ਗਵਾਂਢੀ ਇੱਧਰ ਘਰ ਆ, ਉਹ ਬਾਹਰ ਚੱਲ ਗਏ, ਉਹਨਾਂ ਕੋਠੀ ਪਾ ਲਈ, ਆਹ ਘਰ ਹੁੰਦਾ, ਇੱਥੇ ਸਿੱਧੀ ਨਾਲ ਹੀ ਬੈਠਕ ਹੁੰਦੀ ਉਹਨਾਂ ਦੀ, ਤੇ ਉਹਨਾਂ ਤੋਂ ਟੀਵੀ ਹੁੰਦਾ ਸਭ ਤੋਂ ਪਹਿਲੋਂ। ਇੱਧਰੋਂ ਗੱਫਾ ਪਾਣੀ ਛਕ ਕੇ ਟਾਈਮ ਨਾਲ ਹੀ ਚੱਲ ਜਾਣਾ ਜਾ ਕੇ ਕੁਰਸੀ ਤੇ ਬਹਿ ਜਾਣਾ।
ਚਾਚੇ ਘਰੇ ਹੁੰਦਾ ਸੀ।
ਫੇਰ 9, 9:30 ਵਜੇ ਆਉਣਾ।
ਲਸ਼ਕਾਰਾ ਫੇਰ ਉਹ ਜਿਹੜੀਆਂ ਦੂਜੀਆਂ VCR ਵਾਲੀਆਂ, 10-10 ਰੁਪਈਏ ਇਕੱਠੇ ਕਰਕੇ ਉਹ ਤਵੇ ਲਿਆਉਣੇ ਕਿਰਾਏ ਤੇ।
ਸਾਰਾ ਕੁਝ ਵੇਖ ਕੇ।
ਅਸੀਂ ਲੋਹੜੀ ਮੰਗ ਕੇ ਨਾ, ਤੇ ਜਿੰਨੇ ਰਾਤ ਨੂੰ ਪੈਸੇ ਹੋ ਜਾਣੇ, ਤੇ ਡੀਸਾ ਮੁੱਲ ਦੀ 100 ਰੁਪਏ ਦੀ ਆਉਂਦੀ ਹੁੰਦੀ ਸੀ। ਉਦੋਂ ਦਾ 100 ਅੱਜ ਦੇ 1000 ਦੇ ਬਰਾਬਰ ਆ। ਤੇ ਉਦੋਂ
ਮੇਰੇ ਹਿਸਾਬ ਨਾਲ ਮੈਂ ਜੱਪ ਕੇ ਜਿੱਡਾ ਹੋਊਂਗਾ, ਜਦ ਸਾਡੇ ਮੁੰਡੇ ਇੱਥੋਂ ਹਵੇਲੀ ਦੇ ਹੁਣ ਅਮਰੀਕਾ ਮੁਰਕਾ ਚੱਲ ਗਏ ਆ, ਉਹ ਸਾਰੇ ਹੁੰਦੇ ਸੀ। ਤੇ ਉਹਨਾਂ ਨੇ ਕਹਿਣਾ ਵੀ VCR ਲਿਆਉਣਾ ਵਾ, 10-10 ਰੁਪਈਏ ਜਿਹੜਾ ਦਊਗਾ ਉਹਨੂੰ ਬਹਿਣ ਦੇਣਾ, ਦੂਜੇ ਨੂੰ ਨਹੀਂ ਬਹਿਣ ਦੇਣਾ, 10-10 ਰੁਪਈਏ ਲਿਆਓ। ਉਦੋਂ 100 ਕੁ 90 ਕੁ ਰੁਪਈਆਂ ਦਾ ਆ ਜਾਂਦਾ ਹੁੰਦਾ ਸੀ VCR ਤੇ ਵਿੱਚੇ TV ਤੇ ਜਿਹੜੀਆਂ ਰੀਲ, ਜਿਸ ਤਰ੍ਹਾਂ ਮੰਨ ਲਾ ਕੇ ਚੱਲ ਤਿੰਨ ਕਿ ਚਾਰ ਕੈਸਟਾਂ ਨਾਲ ਦਿੰਦੇ ਹੁੰਦੇ ਸੀ।
ਹਾਂਜੀ, ਹਾਂਜੀ।
ਉਹਨਾਂ ਨੇ ਕਹਿਣਾ ਹੋਰ ਲੈ ਆ ਨਾਲ, ਕਿਹੜੀ ਲਿਆਂਦੀ ਐ ਬਦਲਾ। ਉਹ ਕਿਹੜੀ ਘੁੱਗੀ ਦੀ, ਉਹ ਜਿਹਦੇ ਚ ਸਕੂਟਰ ਜਿਹਾ ਉਧੇੜ ਲੈਂਦੇ ਉਹ ਸਾਰਾ ਹੀ। ਉਹ ਘੁੱਗੀ ਖਿੱਚ, ਘੁੱਗੀ ਖੋਲ੍ਹ ਪਟਾਰੀ, ਉਹਦੇ ਚ ਆ ਉਹ।
ਜਿਹਦੇ ਵਿੱਚ ਉਹ ਰਕਸ਼ਾ ਚਲਾਉਂਦਾ ਹੁੰਦਾ।
ਆਹੋ, ਆਹੋ।
ਤੇ ਉਹ ਜਿਹਦੇ ਨਾਲ ਵਿਆਹ ਉਹਦਾ ਹੋਣਾ ਐ, ਆਹੋ। ਉਹ ਉਹਦੇ ਥੱਲੇ ਬਹਿ ਜਾਂਦਾ, ਇਹਨੂੰ ਫੋਨ ਆਉਂਦਾ ਐ। ਤੇ ਉਹ ਆਂਹਦਾ, ਦੂਜਾ ਕੀ ਨਾਂ ਲੈਂਦਾ, ਉਹ ਜਦੋਂ ਉਹਨੂੰ ਪਤਾ ਲੱਗਦਾ ਵੀ ਕੁੜੀ ਤੇ ਕੁੜੀ ਦੀ ਮਾਂ ਆ ਰਹੀ ਆ, ਤੇ ਉਹ ਆਂਹਦੇ ਜਾਣਾ, ਉਹ ਮੂੰਹ ਤੇ ਬਣਾ ਕੇ ਪਰਨਾ, ਤੇ ਉਹ ਆਂਹਦਾ ਮੈਂ ਨਹੀਂ ਜਾਣਾ। ਤੇ ਉਹ ਆਂਹਦੇ ਚਲਾਉਣੇ ਰਕਸ਼ੇ ਨਖਰੇ ਜਵਾਈਆਂ ਵਾਲੇ। ਉਹ ਗੱਲ ਆ ਵੀ
ਕਹਿੰਦਾ ਚੈਨ ਉਤਰ ਜਾਂਦੀ, ਕਹਿੰਦੀ ਚੜ੍ਹ ਗਈ, ਚੜ੍ਹ ਗਈ, ਕੀ ਚੜ੍ਹ ਗਈ? ਉਹ ਮੱਝ, ਮੱਝ ਚੜ੍ਹ ਗਈ, ਕੁੜਕ ਗਈ, ਟੈਂਪੂ 'ਚ ਮੱਝ ਚੜ੍ਹ ਗਈ ਐ।
ਉਹ ਆਵਾਜ਼ ਜੋ ਸੁਣਦੀ ਸੀ ਉੱਤੇ। ਇਹ ਜਿਹੜੇ ਸਕਿੱਟ ਭੋਟੂ ਸ਼ਾਹ ਦੇ ਕਿੰਨੇ ਆਉਂਦੇ ਹੁੰਦੇ ਸੀ। ਹਾਂ, ਉਹ ਵੀ ਚਲੋ ਸਮਾਂ ਸੀ ਉਦੋਂ, ਦੌਰ ਸੀ।
ਉਹ ਦੂਜੇ ਦਾ ਆਉਂਦਾ ਹੁੰਦਾ ਜਾਂ ਦੂਜੇ ਦਾ ਕੀ ਉਹਦਾ ਨਾਂ ਸੀ?
CM ਬਣ ਗਏ।
ਉਹ ਦੂਜਾ ਕੀ ਉਹਦਾ ਨਾਮ ਆ? ਭੱਲੇ ਦਾ ਛਨਕਾਟਾ।
ਹਾਂ।
ਛਨਕਾਟਾ ਨਾ। ਛਨਕਾਟੇ ਬੜੇ ਆਏ।
ਹਾਂ, ਜਸਵਿੰਦਰ।